ਅੱਜ ਮੇਰੇ ਹਲਕੇ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਮਾਨ ਜੀ, ਉਹਨਾਂ ਦੀ ਫੇਰੀ ਸੀ। ਮੈਂ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਮਾਂ ਕੱਢਿਆ। ਜਿਹੜੀ ਸਬ ਡਿਵੀਜ਼ਨ ਮੈਂ ਸਮਝਦਾ ਦੁੱਧਨ ਸਾਧਾਂ ਦੀ, ਜਦੋਂ 2016 ਦੇ ਵਿੱਚ ਮੈਂ ਇੱਥੋਂ ਚੋਣ ਲੜਨ ਲਈ ਆਇਆ ਤਾਂ ਉਸ ਸਮੇਂ ਪਿਛਲੇ 50 ਸਾਲਾਂ ਤੋਂ, ਲਗਭਗ 50 ਸਾਲਾਂ ਤੋਂ ਇਸ ਇਲਾਕੇ ਦੇ ਲੋਕਾਂ ਦੀ ਮੰਗ ਸੀ ਉਹ ਸਬ ਡਿਵੀਜ਼ਨ। ਤੇ ਜਿਸ ਸਬ ਡਿਵੀਜ਼ਨ ਨੂੰ ਅਸੀਂ ਉਦੋਂ ਬਣਾਇਆ ਅੱਜ ਅਤੇ ਫਿਰ ਬਾਅਦ ਵਿੱਚ ਉਹਦੇ ਦਫ਼ਤਰ ਦੀਆਂ ਜਿਹੜੀਆਂ ਮਨਜ਼ੂਰੀਆਂ ਸਨ, ਉਹ ਮਨਜ਼ੂਰੀਆਂ ਤੇ ਉਹ ਫੰਡਸ ਅਪਰੂਵ ਕਰਾਏ। ਤੇ ਮੈਨੂੰ ਯਾਦ ਆ, ਪੰਜਾਬ ਦੀ ਵਿਧਾਨ ਸਭਾ ਵਿੱਚ ਮੈਨੂੰ ਇੱਥੋਂ ਤੱਕ ਕਹਿਣਾ ਪਿਆ, ਕਿਉਂਕਿ ਉਸ ਸਮੇਂ ਐਸਡੀਐਮ ਨਹੀਂ ਸੀ ਬੈਠਦਾ, ਵੀ ਜੇ ਐਸਡੀਐਮ ਤੁਸੀਂ ਨਹੀਂ ਬਿਠਾਉਣਾ, ਕਿਉਂ ਨਹੀਂ ਬਿਠਾ ਰਹੇ? ਕਹਿੰਦੇ ਜੀ ਬਿਲਡਿੰਗ ਅਨਸੇਫ ਆ। ਮੈਂ ਇੱਥੋਂ ਤੱਕ ਜਦੋਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ, ਉਸ ਸਮੇਂ ਕੈਪਟਨ ਅਮਰਿੰਦਰ ਸਿੰਘ ਸੀ, ਵੀ ਇੱਕ ਤਾਂ ਪਹਿਲੀ ਗੱਲ ਹੈ, ਜਦੋਂ ਕੋਈ ਵੀ ਸਬ ਡਿਵੀਜ਼ਨ ਦੀ ਗੱਲ ਹੁੰਦੀ ਸੀ, ਮੈਂ ਦੁੱਧਨ ਸਾਧਾਂ ਸਬ ਡਿਵੀਜ਼ਨ ਦੇ ਦਫ਼ਤਰ ਦੀ ਗੱਲ ਜ਼ਰੂਰ ਤੋਰਦਾ ਸੀ ਨਾਲ, ਤੇ ਵੀ ਤੁਸੀਂ ਆਪਣੇ ਜ਼ਿਲ੍ਹੇ ਦੇ ਤਾਂ ਦਫ਼ਤਰ ਬਣਾਓ ਦੁੱਧਨ ਸਾਧਾਂ ਦਾ। ਤੇ ਨਾਲ ਦੀ ਨਾਲ ਮੈਂ ਉਸ ਸਮੇਂ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਕਹੀ ਵੀ ਜੇ ਤੁਸੀਂ ਉੱਥੇ ਕਹਿੰਦੇ ਬਿਲਡਿੰਗ ਅਨਸੇਫ ਆ ਤਾਂ ਐਸਡੀਐਮ ਨਹੀਂ ਬੈਠ ਰਿਹਾ ਹੈਗਾ, ਪਟਿਆਲੇ ਬੈਠਦਾ। ਤੇ ਫਿਰ ਮੈਂ ਕਿਹਾ ਸੀ ਮੈਂ ਕੋਠੀ ਤੁਹਾਨੂੰ ਉਸ ਸਮੇਂ ਤੱਕ ਕਿਰਾਏ ਤੇ ਲੈ ਕੇ ਦਿੰਦਾ। ਚਲੋ ਜੀ, ਅਖੀਰ ਦੇ ਵਿੱਚ 2022 ਦੇ ਵਿੱਚ ਇਹਦੀਆਂ ਜਿਹੜਾ ਹੈਗਾ ਸਰਕਾਰ ਦੇ ਜਾਣ ਸਮੇਂ ਇਹਦੀਆਂ ਅਪਰੂਵਲ ਸੀ ਜਿਹੜੀਆਂ, ਉਹ ਇਹ ਅਪਰੂਵ ਹੋ ਗਿਆ ਸੀਗਾ। ਉਸ ਸਮੇਂ ਪੰਜਾਬ ਲੈਂਡ ਰਿਕਾਰਡ ਸੁਸਾਇਟੀ ਆ ਜਿਹੜੀ, ਉਹਦੇ ਵੱਲੋਂ ਇਹਦੇ ਫੰਡਸ ਨੇ ਜਿਹੜੇ ਦਿੱਤੇ ਗਏ। ਪੰਜਾਬ ਸਰਕਾਰ ਦੇ ਕੋਈ ਬਜਟ ਦੀ ਐਲੋਕੇਸ਼ਨ ਨਹੀਂ ਹੈਗੀ ਇਹ, ਉਹਦੇ ਵੱਲੋਂ ਫੰਡ ਸੀ ਜਿਹੜੇ ਦਿੱਤੇ ਗਏ ਸੀ ਤੇ ਅੱਜ ਉਹ ਕੰਪਲੀਟ ਹੋਇਆ। ਮੁੱਖ ਮੰਤਰੀ ਸਾਹਿਬ ਦਾ ਮੈਂ ਇਸ ਗੱਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਮਾਂ ਕੱਢਿਆ ਉਸ ਸਾਡੇ ਬਣਾਏ ਹੋਏ ਦਫ਼ਤਰ ਦਾ ਉਦਘਾਟਨ ਕਰਨ ਵਾਸਤੇ ਤੇ ਸਾਡੀ ਬਣਾਈ ਹੋਈ ਸਬ ਡਿਵੀਜ਼ਨ ਦਾ ਜਿਹੜਾ ਹੈਗਾ ਉੱਥੇ ਉਹਨਾਂ ਨੇ ਚਰਨ ਪਾਏ। ਮੁੱਖ ਮੰਤਰੀ ਬਣਨ ਤੋਂ ਮੇਰਾ ਖਿਆਲ ਹੈ ਸ਼ਾਇਦ ਪਹਿਲੀ ਵਾਰੀ ਆਏ ਹੋਣ ਉਹ। ਦੂਸਰੀ ਗੱਲ, ਉਸ ਉਪਰੰਤ ਉਹਨਾਂ ਨੇ ਮਨਰੇਗਾ ਵਰਕਰਸ ਦਾ ਜੋ ਦੇਖਣ ਵਿੱਚ ਲੱਗਿਆ ਮੇਰੇ ਖਿਆਲ ਵਿੱਚ, ਕਿਉਂਕਿ ਪਿੰਡਾਂ ਵਿੱਚੋਂ ਵੀ ਜੋ ਰਿਪੋਰਟਾਂ ਆ ਰਹੀਆਂ ਕਿ ਮਨਰੇਗਾ ਵਰਕਰਸ ਨੂੰ ਵੱਡੀ ਗਿਣਤੀ ਦੇ ਵਿੱਚ ਉੱਥੇ ਬੁਲਾਇਆ ਗਿਆ ਤੇ ਮਨਰੇਗਾ ਵਰਕਰਸ ਦੇ ਸਮਾਗਮ ਨੂੰ ਉਹਨਾਂ ਨੇ ਬਾਅਦ ਵਿੱਚ ਸੰਬੋਧਨ ਹੁੰਦਿਆਂ ਜਿਹੜੀਆਂ ਗੱਲਾਂ ਕਹੀਆਂ ਸੀਐਮ ਸਾਹਿਬ ਨੇ, ਤੇ ਉਹ ਗੱਲਾਂ ਵੱਡੇ ਵੱਡੇ ਵਿਕਾਸ ਦੇ ਦਾਅਵੇ ਕਰਦੀਆਂ ਸੀ। ਮੈਂ ਸਮਝਦਾ ਵੀ ਮੈਂ ਮੁੱਖ ਮੰਤਰੀ ਸਾਹਿਬ ਬੜਾ ਇਸ ਗੱਲ ਨੂੰ ਭਰੇ ਮਨ ਨਾਲ ਕਹਿ ਰਿਹਾ ਕਿ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ। ਜਿਸ ਇਲਾਕੇ ਦੀ ਹਰ ਜਾਂਦੀ ਹੋਈ ਸੜਕ ਟੁੱਟੀ ਪਈ ਹੋਵੇ, ਵੱਡੇ ਵੱਡੇ ਖੱਡੇ ਹੋਣ, ਤੁਸੀਂ ਉਸ ਇਲਾਕੇ ਦੇ ਵਿੱਚ ਆ ਕੇ ਵਿਕਾਸ ਦੇ ਦਾਅਵੇ ਉਹਨਾਂ ਲੋਕਾਂ ਨੂੰ ਕਰੋ ਜਿਹੜੇ ਲੋਕ ਉਹਨਾਂ ਟੁੱਟੀਆਂ ਹੋਈਆਂ ਸੜਕਾਂ ਤੋਂ ਵੀ ਚੱਲ ਕੇ ਆਏ ਹੋਣ। ਤੇ ਮੈਂ ਸਮਝਦਾ ਹਾਸੋਹੀਣੀਆਂ ਹੁੰਦੀਆਂ ਗੱਲਾਂ, ਤੇ ਪੰਜਾਬ ਦੇ ਮੁੱਖ ਮੰਤਰੀ ਦੀ ਐਸੀ ਹਾਸੋਹੀਣੀ ਪੋਜੀਸ਼ਨ ਬਣੇ ਜਦੋਂ, ਉਹ ਹਰ ਪੰਜਾਬੀ ਲਈ, ਸੁਹਿਰਦ ਪੰਜਾਬੀ ਨੂੰ ਸ਼ਰਮਿੰਦਾ ਕਰਦੀ ਹੈ। ਸੋ ਮੈਂ ਸਮਝਦਾ ਤੁਹਾਨੂੰ ਫੀਡਬੈਕ ਦੇਣੀ ਚਾਹੀਦੀ ਸੀ ਇਹਨਾਂ ਗੱਲਾਂ ਬੱਲੇ ਵੀ ਵਿਕਾਸ ਦੀ ਗੱਲ ਨਾ ਉੱਥੇ ਕਰਿਓ, ਸਰਕਾਰ ਦੇ ਮਾਰਕਿਆਂ ਦੀ ਗੱਲ ਨਾ ਉੱਥੇ ਕਰਿਓ, ਕਿਉਂਕਿ ਬਹੁਤ ਬੁਰਾ ਹਾਲ ਹੈ ਇਲਾਕੇ ਦਾ। ਦੂਜੀ ਗੱਲ ਮੈਂ ਸਮਝਦਾ ਵੀ ਘੱਟੋ ਘੱਟ ਜਦੋਂ ਤੁਸੀਂ ਆਏ ਸੀ ਤਾਂ ਤੁਹਾਡਾ ਆਉਣਾ ਬਹੁਤ ਵੱਡੀ ਗੱਲ ਸੀ।
ਤੇ ਕੇਵਲ ਭਾਸ਼ਣ ਨਹੀਂ ਦੇ ਕੇ ਜਾਣਾ ਚਾਹੀਦਾ ਸੀ, ਕੁਝ ਨਾ ਕੁਝ ਦੇ ਕੇ ਜਾਣਾ ਚਾਹੀਦਾ ਸੀ ਇਲਾਕੇ ਨੂੰ। ਐਡੀ ਗਰਮੀ ਦੇ ਵਿੱਚ ਤੁਸੀਂ ਦੇਖੋ, ਪਹਿਲੀ ਗੱਲ ਤਾਂ ਮੈਂ ਇਸ ਚੀਜ਼ ਦੀ ਜ਼ੋਰਦਾਰ ਸ਼ਬਦਾਂ ਵਿੱਚ ਨਿੰਦਾ ਕਰਦਾ, ਕਰਨੀ ਬਣਦੀ ਆ ਕਿ ਮਨਰੇਗਾ ਵਰਕਰਸ ਦਾ, ਇਹ ਮਨਰੇਗਾ ਵਰਗੀਆਂ ਸਕੀਮਾਂ ਸਰਕਾਰਾਂ ਨੇ ਸ਼ੁਰੂ ਕੀਤੀਆਂ ਕਿ ਲੋਕਾਂ ਦੀ ਲੋੜ ਪੂਰੀ ਹੋਵੇ, ਉਹਨਾਂ ਨੂੰ ਕਿਸੇ ਅੱਗੇ ਹੱਥ ਨਾ ਅੱਡਣੇ ਪੈਣ। ਅੱਜ ਉਹਨਾਂ ਦੀਆਂ ਦਿਹਾੜੀਆਂ ਛੁਡਾ ਕੇ ਜਿਸ ਤਰੀਕੇ ਨਾਲ ਇੱਕ ਤਰ੍ਹਾਂ ਦਾ ਸ਼ੋਸ਼ਣ ਹੈ ਇਹ, ਤੁਸੀਂ ਇਸ ਤਰੀਕੇ ਨਾਲ ਲੈ ਕੇ ਆਏ ਤੇ ਤੁਸੀਂ ਦੇਣਾ ਤਾਂ ਕੀ ਸੀ, ਬਲਕਿ ਆਰਥਿਕ ਤੌਰ ਦੇ ਉੱਤੇ ਬੋਝ ਪਿਆ। ਪੀਆਰਟੀਸੀ ਦੀਆਂ ਬੱਸਾਂ 'ਚ ਐਦਾਂ ਮਨਰੇਗਾ ਵਰਕਰਸ ਨੂੰ ਉੱਥੇ ਲਿਜਾਣ ਦੀ ਲੋੜ ਕੀ ਸੀ? ਦੁੱਧਨ ਸਾਹਿਬ ਦਾ ਸਬ ਡਿਵੀਜ਼ਨ ਦਾ ਇੱਕ ਦਫ਼ਤਰ ਦਾ ਉਦਘਾਟਨ ਕਰਨਾ ਸੀ, ਉਹਨਾਂ ਨੂੰ ਇੱਥੇ ਤੇ ਪੀਆਰਟੀਸੀ ਦੇ ਖਜ਼ਾਨੇ ਤੇ ਜਿਹੜੀ ਪੀਆਰਟੀਸੀ ਪਹਿਲਾਂ ਹੀ ਮੰਦਹਾਲੀ ਦੇ ਦੌਰ ਵਿੱਚੋਂ ਗੁਜ਼ਰ ਰਹੀ ਆ, ਉਹਦੇ ਉੱਤੇ ਐਡਾ ਵੱਡਾ ਬੋਝ ਉਹਦੇ ਖਜ਼ਾਨੇ ਦੇ ਉੱਤੇ ਤੁਸੀਂ ਪਾਇਆ ਤੇ ਫਿਰ ਉਹਨਾਂ ਦੀਆਂ ਜ਼ਿਆਦਾ ਦਿਹਾੜੀਆਂ ਕਟਵਾਈਆਂ ਤੁਸੀਂ ਨੇ। ਉਹਨਾਂ ਦੀ ਹਾਜ਼ਰੀ ਨਹੀਂ ਲੱਗੀ ਤਾਂ ਦਿਹਾੜੀਆਂ ਕਟਵਾਈਆਂ, ਜੇ ਦਿਹਾੜੀ ਲਾ ਕੇ ਆਏ ਆ ਤਾਂ ਉੱਥੇ ਕੀ ਕਰ ਰਹੇ ਸੀਗੇ ਮਨਰੇਗਾ ਵਰਕਰਸ? ਸੋ ਮੈਂ ਸਮਝਦਾ ਉਹਨੂੰ ਗਰਮੀ ਦੇ ਵਿੱਚ ਬਿਠਾ ਕੇ ਭਾਸ਼ਣ ਸੁਣਾ ਕੇ ਐਡਾ, ਮੈਂ ਸਮਝਦਾ ਇਸ ਚੀਜ਼ ਤੋਂ ਬਚਣਾ ਚਾਹੀਦਾ ਸੀਗਾ। ਇਹ ਗਲਤ ਫਿਰਤਾਂ ਤੇ ਬੇਹੱਦ ਮੰਦਭਾਗਾ ਵੀ ਮੁੱਖ ਮੰਤਰੀ ਸਾਹਿਬ ਤੇ ਵੀ ਤੁਹਾਡੇ ਵੱਲੋਂ ਤੁਹਾਡੀ ਹਾਜ਼ਰੀ ਦੇ ਵਿੱਚ ਐਸੀ ਰਾਜਨੀਤੀ ਮੈਂ ਸਮਝਦਾ ਕੋਈ ਚੰਗੀ ਸੇਧ ਨਹੀਂ ਸਾਡੇ ਸਮਾਜ ਨੂੰ ਦੇ ਸਕੂਗੀ। ਸਾਨੂੰ ਹੁਣ ਸਮਾਂ ਆ ਗਿਆ ਕਿਸੇ ਚੰਗੀ ਰਾਜਨੀਤੀ ਦੀ ਆਸ ਆ ਜਿਹੜੇ ਲੋਕ ਸਾਡੇ ਤੋਂ ਕਰ ਰਹੇ ਨੇ, ਭਾਵੇਂ ਕੋਈ ਵੀ ਪਾਰਟੀ ਹੋਵੇ, ਘੱਟੋ ਘੱਟ ਇੱਕ ਰਾਜਨੀਤੀ ਦਾ ਪੱਧਰ ਤਾਂ ਆਪਾਂ ਬਣਾਈਏ ਨਾ ਸਾਰੇ ਮਿਲ ਕੇ। ਦੂਸਰੀ ਗੱਲ, ਮੈਂ ਸਮਝਦਾ ਜਦੋਂ ਤੁਸੀਂ ਆਏ ਸੀ ਕਿ ਹੋਰ ਨਹੀਂ ਕੁਝ ਕਰਨਾ ਸੀ, ਤੁਹਾਡੇ ਕੋਲ ਸਾਡੇ ਮਾਨਯੋਗ ਵਿਧਾਇਕ ਸਾਹਿਬ ਨੇ ਵੀ ਮੰਗਾਂ ਰੱਖੀਆਂ। ਚਲੋ ਉਹਨਾਂ ਮੰਗਾਂ ਨੂੰ ਤੁਸੀਂ ਕਿਹਾ ਮੈਂ ਅਫਸਰ ਸਾਹਿਬਾਨਾਂ ਨਾਲ ਬੈਠ ਕੇ ਡਿਸਕਸ ਕਰਾਂਗਾ, ਕਰਿਓ ਜੀ, ਸਦਕੇ ਕਰਿਓ। 3.5 ਸਾਲਾਂ ਬਾਅਦ ਉਹ ਮੰਗਾਂ ਤੁਹਾਡੇ ਕੋਲੇ ਆਈਆਂ ਤੇ ਤੁਸੀਂ ਉਹਨਾਂ ਮੰਗਾਂ ਤੇ ਡਿਸਕਸ ਕਰਨ ਦਾ ਵਾਅਦਾ 3.5, 3.75 ਸਾਲਾਂ ਬਾਅਦ ਕਰਕੇ ਚੱਲੇ ਹੋ। ਚਲੋ, ਪਰ ਹੋਰ ਗੱਲਾਂ ਦੀਆਂ ਬਾਅਦ ਚੋਂ, ਮੰਗਾਂ ਦੀ ਗੱਲਾਂ ਬਾਅਦ ਚ। ਪਹਿਲੀ ਗੱਲ ਤਾਂ ਮੈਂ ਤੁਹਾਡੇ ਕੁਝ ਗੱਲਾਂ ਕਹਿਣੀਆਂ ਚਾਹੁੰਦਾ ਵੀ ਇੱਕ ਤਾਂ ਸਮਾਣੇ ਦੁਰਘਟਨਾ ਹੋਈ, ਮਾਸੂਮ ਬੱਚਿਆਂ ਦੀਆਂ ਜਾਨਾਂ ਗਈਆਂ। ਕੀ ਹੋ ਰਿਹਾ ਪੰਜਾਬ ਦੇ ਵਿੱਚ, ਇਹ ਉਹਦੀ ਤਸਵੀਰ ਸੀ, ਤੁਹਾਨੂੰ ਪਤਾ ਕਿਉਂ ਹੋਇਆ ਉਹ ਹਾਦਸਾ। ਹਲਕਾ ਸਨੌਰ ਦੇ ਵਿੱਚ ਮੈਂ ਇੱਥੋਂ ਦਾ ਸਾਬਕਾ ਵਿਧਾਇਕ ਹੋਣ ਦੇ ਨਾਤੇ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਵੀ ਇਸ ਤੋਂ ਪਹਿਲਾਂ ਕੋਈ ਐਸਾ ਹੀ ਦਰਦਨਾਕ ਹਾਦਸਾ ਸਨੌਰ ਦੇ ਵਿੱਚ ਵਾਪਰੇ। ਵੈਸੇ ਤਾਂ ਜਿਹੜੇ ਇਹ ਐਡੇ ਵੱਡੇ ਵੱਡੇ ਖੱਡੇ ਇਸ ਇਲਾਕੇ ਦੀਆਂ ਸੜਕਾਂ 'ਚ ਪਏ ਹੋਏ ਨੇ, ਉਹਦਾ ਵੱਡਾ ਕਾਰਨ ਮਾਈਨਿੰਗ ਆ। ਤੇ ਮੁਰਾਦ ਮਾਜਰੇ ਪਿੰਡ ਦੇ ਨੌਜਵਾਨਾਂ ਦੀ ਡੈਥ ਹੋਈ, ਹੋਰ ਕਿੰਨੇ ਐਕਸੀਡੈਂਟ ਹੋਏ, ਕਿੰਨੀਆਂ ਡੈਥਸ ਹੋ ਚੁੱਕੀਆਂ, ਪਰ ਇਸ ਤੋਂ ਪਹਿਲਾਂ ਸਮਾਣੇ ਵਰਗੀ ਕੋਈ ਹੋਰ ਵੱਡੀ ਘਟਨਾ ਇੱਥੇ ਵਾਪਰੇ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਇਹ ਮਾਈਨਿੰਗ ਸਰਕਾਰੀ ਸਰਪ੍ਰਸਤੀ ਤੇ ਪ੍ਰਸ਼ਾਸਨ ਦੀ ਮਿਲੀ ਭੁਗਤ ਤੋਂ ਬਿਨਾਂ ਨਹੀਂ ਹੋ ਸਕਦੀ। ਦੁਨੀਆ ਨੂੰ ਪਤਾ ਹੈ, ਤੁਹਾਨੂੰ ਵੀ ਪਤਾ ਹੋਊਗਾ ਵੀ ਪ੍ਰਸ਼ਾਸਨ ਦੀ ਮਿਲੀ ਭੁਗਤ ਤੋਂ ਬਿਨਾਂ, ਸਰਕਾਰੀ ਸਰਪ੍ਰਸਤੀ ਤੋਂ ਬਿਨਾਂ ਇਹ ਐਸਾ ਕੁਝ ਨਹੀਂ ਚੱਲ ਸਕਦਾ ਕਿ ਯਾਰ ਮੈਂ ਹੁਣ ਦੇਖਿਆ ਆ ਕੇ ਵੀ ਥਾਂ ਥਾਂ ਤੇ ਘੱਗਰ ਪੱਟਿਆ ਪਿਆ। ਸੋ ਉਹ ਕੋਈ ਵੱਡਾ ਹਾਦਸਾ ਨਾ ਵਾਪਰੇ ਇਸ ਤੋਂ ਪਹਿਲਾਂ ਕਿਰਪਾ ਕਰਕੇ ਹੋਰ ਕੁਝ ਦਓ ਨਾ ਦਓ, ਕਿਰਪਾ ਕਰਕੇ ਆ ਮਾਈਨਿੰਗ ਰੋਕੋ। ਨੰਬਰ 2, ਹੋਰ ਕੁਝ ਬਾਅਦ ਚ ਬਣਾਇਓ, ਪਹਿਲਾਂ ਤੁਸੀਂ ਅੱਜ ਆਏ ਸੀਗੇ, ਜਿੱਥੇ ਦੂਧਨ ਸਾਹਿਬ ਤੱਕ ਆ ਗਏ, ਉੱਥੇ ਗਾਹਾਂ ਨੂੰ ਥੋੜਾ ਜਿਹਾ ਹੋਰ ਜਾਂ ਦੇ ਨਾਲੇ ਆਪਣੇ ਸਹੁਰਿਆਂ ਦੇ ਦਰਸ਼ਨ ਕਰਿਆ ਦੇ, ਨਾਲੇ ਉਹ ਰੋਡ ਸੀ ਜਿਹੜੀ ਜਾਂਦੀ ਤੁਹਾਡੇ ਸਹੁਰਿਆਂ ਨੂੰ ਜਾਂਦੀ ਆ, ਉਹ ਰੋਡ ਦਾ ਕਦੋਂ ਦੇ ਹੜ੍ਹ ਆਏ ਹੋਏ ਨੇ, ਉਹਦੀ ਹਾਲਤ ਤਾਂ ਦੇਖਦੇ ਜਾ ਕੇ ਕੀ ਆ। ਮੇਨ ਰੋਡ ਆ, ਸਾਡੇ ਹਾਰਟ ਲਾਈਨ ਆ ਇਹ ਇਸ ਇਲਾਕੇ ਦੀ, ਬਹੁਤ ਬੁਰੀ ਹਾਲਤ ਆ ਉਹਦੀ, ਪਰ ਉਹ ਸੜਕ ਨਹੀਂ ਬਣੀ ਹੈਗੀ। ਜਿਹੜੇ ਮਾਨਯੋਗ ਸੀਐਮ ਸਾਹਿਬ ਅਸੀਂ ਆਸ ਕਰਦੇ ਸੀਗੇ ਵੀ ਤੁਸੀਂ ਅੱਜ ਆ ਕੇ ਘੱਟੋ ਘੱਟ ਉਹ ਰੋਡ ਦਾ ਤਾਂ ਕੁਛ ਨਾ ਕੁਛ ਐਲਾਨ ਕਰਕੇ ਜਾਓਗੇ। ਤੁਸੀਂ ਹੋਰ ਛੱਡੋ, ਬਾਕੀ ਅਸੀਂ ਕੰਮ ਕਿਤੇ ਨਾ ਕਿਤੇ ਜਿੱਥੇ ਪਹਿਲਾਂ ਕਰਵਾਏ ਨੇ, ਉੱਥੇ ਹੋਰ ਕੰਮਾਂ ਲਈ ਵੀ ਜੋਰ ਅਜਮਾਇਸ਼ ਕਰੀ ਲੈਂਦੇ ਆ। ਜਿਹੜੀ ਸਾਡੇ ਮਾਨਯੋਗ ਵਿਧਾਇਕ ਸਾਹਿਬ ਦੇ ਪਿੰਡ ਨੂੰ ਸੜਕ ਜਾਂਦੀ ਆ, ਤੁਸੀਂ ਬਾਕੀ ਵੱਡੀਆਂ ਵੱਡੀਆਂ ਗੱਲਾਂ ਤਾਂ ਆਪਾਂ ਬਾਅਦ ਚ ਕਰਾਂਗੇ। ਤੁਸੀਂ ਉਸ ਰੋਡ ਦੇ ਜਾਂਦੇ ਹੋਏ, ਮੈਂ ਨਹੀਂ ਕਹਿੰਦਾ ਨਵੀਂ ਬਣਾਓ, ਉਹਦੇ ਖੱਡੇ ਹੀ ਭਰਵਾ ਦਿਓ। ਉਸ ਰੋਡ ਦੇ ਖੱਡੇ ਉਹਨੂੰ, ਨਾਲੇ ਉਹ ਘੜਾਮ ਵਰਗੇ ਇਤਿਹਾਸਕ ਨਗਰ ਨੂੰ ਰੋਡ ਜਾਂਦੀ ਹੋਵੇ, ਉਹਦੇ ਖੱਡੇ ਭਰਵਾ ਦਿਓ। ਸੋ ਕਹਿਣ ਤੋਂ ਭਾਵ ਵੀ।